ਜਿਹੜਾ ਝੂਠ ਜਾਖੜ ਨੇ ਮਾਰਿਆ, ਉਹ ਜਾਖੜ ਨੂੰ ਹੁਣੇ ਲੋਕ ਸਭਾ ਦੀਆਂ ਇਲੈਕਸ਼ਨਾਂ ਆ ਜਾਣੀਆਂ, ਉਸ ਝੂਠ ਦਾ ਖਮਿਆਜਾ ਜਿਹੜਾ ਪੰਜਾਬ ਦੇ ਲੋਕ ਉਹਨੂੰ ਉਹਦਾ ਖਮਿਆਜਾ ਹੁਣੇ ਜਿਹੜਾ ਭੁਗਤਾ ਕੇ ਦੱਸਣਗੇ ਕਿ ਕੀ ਹੁੰਦਾ ਝੂਠ ਮਾਰਦਾ। ਤੁਸੀਂ ਬਹੁਤ ਝੂਠ ਮਾਰਿਆ ਜਾਖੜ ਸਾਹਿਬ, ਤੁਸੀਂ ਝੂਠ ਦੇ ਰਿਕਾਰਡ ਤੋੜਦੇ, ਇੱਕ ਨਹੀਂ ਬਾਰ-ਬਾਰ ਮਾਰਦੇ ਹੋ। ਪਰ ਸਰ, ਜਿੱਥੋਂ ਸਿਆਸਤ ਕਰਦੇ ਹੋ, ਆਪਣੇ ਆਪ ਨੂੰ ਪੰਜਾਬ ਦੇ ਲੀਡਰ ਕਹਿੰਦੇ ਹੋ, ਕਦੀ ਪੰਜਾਬ ਦੇ ਪੁੱਤ ਤੇ ਬਣ ਕੇ ਦਿਖਾਓ, ਕਦੀ ਪੰਜਾਬ ਦੇ ਨਾਲ ਹਾਰਾ ਨਾਰਾ ਤੇ ਮਾਰੋ। ਤੁਹਾਨੂੰ ਨਹੀਂ ਦੇਖਦਾ ਜਦੋਂ ਸਾਡੇ ਫੰਡ ਰੋਕਦੇ ਆ, ਜਿਹੜੇ ਸਾਡੇ ਫੰਡ ਡੱਕਦੇ ਆ, ਆਰਡੀਐਫ ਦਾ ਪੈਸਾ ਡੱਕਦੇ ਆ, ਪੰਜਾਬ ਦੇ ਸੜਕਾਂ ਬਣਦੀਆਂ, ਲਿੰਕ ਰੋਡਾਂ ਬਣਦੀਆਂ, ਉਹ ਕਿਸਾਨਾਂ ਦੀਆਂ ਬਣਦੀਆਂ, ਪਿੰਡਾਂ ਦੇ ਵਿੱਚ ਮਜ਼ਦੂਰ ਰਹਿੰਦੇ, ਕਿਸਾਨ ਰਹਿੰਦੇ ਆ, ਉਹਨਾਂ ਦੀਆਂ ਬਣਦੀਆਂ। ਸਰ, ਕਦੀ ਹਾਰਾ ਨਾਰਾ ਮਾਰਿਆ ਤੁਸੀਂ? ਕਦੀ ਕਿਹਾ ਕਿ ਫੰਡ ਦਿਓ? ਜਿਹੜੀ ਵੀ ਵਿਤਕਰਾ ਕਰਦੇ ਹੋ ਤੁਸੀਂ, ਉੱਤੇ ਝੂਠ ਤੇ ਪਰਦਾ ਪਾਉਣ ਦੀ ਕੋਸ਼ਿਸ਼ ਕਰਦੇ ਹੋ। ਸੋ ਤੁਹਾਡਾ ਝੂਠ ਜਿਹੜਾ ਚਿੱਠੀ ਦੇ ਰਾਹੀਂ ਫੜਿਆ ਗਿਆ ਕਿ ਜਿੱਦਾਂ ਕਾਂਗਰਸ ਲਗਾਤਾਰ ਪੰਜਾਬ ਨਾਲ ਵਿਤਕਰਾ ਕਰਦੀ ਆ ਰਹੀ ਹੈ, ਇਸੇ ਤਰ੍ਹਾਂ ਹੀ ਮੈਂ ਫੇਰ ਬਾਰ-ਬਾਰ ਇਹ ਸ਼ਬਦ ਕਹਿੰਦਾ ਕਿ ਜਿਹੜਾ ਡੇਢ ਸਾਲ ਦਿੱਲੀ ਦੀਆਂ ਸੜਕਾਂ ਉੱਤੇ ਪੰਜਾਬ ਦੇ ਕਿਸਾਨਾਂ ਨੇ ਦੇਸ਼ ਦੇ ਕਿਸਾਨਾਂ ਦਾ ਰਲ ਕੇ ਜਿਹੜਾ ਅੰਦੋਲਨ ਕੀਤਾ ਔਰ ਜਿਹੜਾ ਮੋਦੀ ਸਰਕਾਰ ਨੂੰ ਝੁਕਾਇਆ, ਕਾਲੇ ਕਾਨੂੰਨ ਜਿਹੜੇ ਪੰਜਾਬ ਦੀ ਸਾਡੀ ਧਰਤੀ ਮੱਲਣ ਲਈ ਜਿਹੜੇ ਲੈ ਕੇ ਆਏ ਸੀਗੇ, ਉਹ ਕਿੜ ਕੱਢਣ ਵਾਸਤੇ ਸਾਨੂੰ ਬਾਰ-ਬਾਰ ਜਲੀਲ ਕੀਤਾ ਜਾਂਦਾ। ਉਹ ਜਿੱਦਾਂ ਮਰਜ਼ੀ ਕਰ ਲੈਣ ਸਰ, ਉਹ ਝਾਕੀ ਨਾ ਕੱਢਣ ਦੇਣ, ਪਰ ਮੈਂ ਦਿੱਲੀ ਦੇ ਹਾਕਮਾਂ ਨੂੰ ਕਹਿਣਾ ਚਾਹੁੰਦਾ ਕਿ ਤੁਸੀਂ ਪੂਰੇ ਭਾਰਤ ਵਾਸੀਆਂ ਦੇ, ਪੂਰੇ ਦੁਨੀਆ ਭਰ ਦੇ ਪੰਜਾਬੀਆਂ ਦੇ ਦਿਲਾਂ ਵਿੱਚੋਂ ਸ਼ਹੀਦ ਆਜ਼ਮ ਭਗਤ ਸਿੰਘ ਨੂੰ ਨਹੀਂ ਕੱਢ ਸਕਦੇ, ਕਰਤਾਰ ਸਰਾਭੇ ਨੂੰ ਨਹੀਂ ਕੱਢ ਸਕਦੇ, ਊਧਮ ਸਿੰਘ ਨੂੰ ਨਹੀਂ ਕੱਢ ਸਕਦੇ। ਤੁਸੀਂ ਇਹਨਾਂ ਮਹਾਨ ਸ਼ਹੀਦਾਂ ਨੂੰ, ਜਲਿਆਂਵਾਲੇ ਬਾਗ ਦੇ ਸ਼ਹੀਦਾਂ ਨੂੰ ਨਹੀਂ ਕੱਢ ਸਕਦੇ। ਸਾਡੀ ਵਿਰਾਸਤ ਤੁਸੀਂ ਕਦੀ ਨਹੀਂ ਕੱਢ ਸਕਦੇ। ਜਿਹੜਾ ਪੰਜਾਬ ਹੈ, ਇਹ ਭਾਰਤ ਦੇਸ਼ ਦਾ ਦਿਲ ਹੈ। ਇਸ ਕਰਕੇ ਪੰਜਾਬ ਨੂੰ ਇਗਨੋਰ ਕਰਨਾ ਬੀਜੇਪੀ ਨੂੰ ਬਹੁਤ ਮਹਿੰਗਾ ਪਊਗਾ ਕਿ ਸੁਨੀਲ ਜਾਖੜ ਨੇ ਝੂਠ ਮਾਰ ਕੇ ਸਾਡੇ ਵੱਡੇ ਮਹਾਨ ਸ਼ਹੀਦਾਂ ਦਾ ਜਿਹੜਾ ਅਪਮਾਨ ਕੀਤਾ, ਜਿਹੜੀ ਚੀਜ਼ ਅਸੀਂ ਨਹੀਂ ਬਰਦਾਸ਼ਤ ਕਰਾਂਗੇ। ਅਸੀਂ ਆਪਣੇ ਸ਼ਹੀਦਾਂ ਦਾ ਇਦਾਂ ਜਿਹੜਾ ਅਪਮਾਨ ਨਹੀਂ ਹੋਣ ਦਿਆਂਗੇ। ਆਪਣੇ ਸ਼ਹੀਦਾਂ ਦਾ ਸਤਿਕਾਰ ਕਰਦੇ ਹਾਂ। ਆਪਣੇ ਸ਼ਹੀਦਾਂ ਦੀਆਂ ਇਹ ਜਿਹੜੀਆਂ ਝਲਕੀਆਂ ਅਸੀਂ ਛੱਬੀ ਜਨਵਰੀ ਨੂੰ ਖੁਦ ਪੰਜਾਬ ਵਿੱਚ ਹੀ ਦਿਖਾਵਾਂਗੇ, ਜਿੱਦਾਂ ਸੀਐਮ ਸਾਹਿਬ ਨੇ ਕਿਹਾ ਕਿ ਦਿੱਲੀ ਪੰਜਾਬ ਭਵਨ ਦੇ ਬਾਹਰ ਵੀ ਅਸੀਂ ਦਿਖਾਵਾਂਗੇ। ਜਿਹੜੀ ਪਰੇਡ ਦਿੱਲੀ ਦੇ ਵਿੱਚ ਗਣਤੰਤਰ ਦਿਵਸ ਦੇ ਉੱਤੇ ਕੱਢੀ ਜਾਂਦੀ ਹੈ, ਉਹਦੇ ਚੋਂ ਸਾਡੀ ਝਾਕੀ ਜਿਹੜੀ ਆ, ਪੰਜਾਬ ਦੀ ਜਿਹੜੀ ਝਾਕੀ ਆ, ਉਹਨਾਂ ਨੇ ਨਹੀਂ ਪਾਈ। ਜਦੋਂ ਪੰਜਾਬ ਦੇ ਮਾਨਯੋਗ ਮੁੱਖ ਮੰਤਰੀ ਸਰਦਾਰ ਭਗਵੰਤ ਸਿੰਘ ਮਾਨ ਜੀ ਨੇ ਇਹਦੇ ਤੇ ਇਤਰਾਜ਼ ਕੀਤਾ, ਲੋਕਾਂ ਨੂੰ ਉਹ ਚਿੱਠੀ ਦਿਖਾਈ, ਤੇ ਉਹਦੇ ਤੋਂ ਬਾਅਦ ਪੰਜਾਬ ਬੀਜੇਪੀ ਦੇ ਪ੍ਰਧਾਨ, ਪੰਜਾਬ ਬੀਜੇਪੀ ਦੇ ਬਾਕੀ ਆਗੂਆਂ ਨੇ ਸੁਨੀਲ ਜਾਖੜ ਜੀ ਦੇ ਸਮੇਤ ਝੂਠੀ ਬਿਆਨਬਾਜ਼ੀ ਉਹਨਾਂ ਦੀ ਸਰਕਾਰ ਵੱਲੋਂ, ਉਹਨਾਂ ਦੀ ਪਾਰਟੀ ਵੱਲੋਂ ਜਿਹੜਾ ਪੰਜਾਬ ਨਾਲ ਵਿਤਕਰਾ ਕੀਤਾ ਗਿਆ, ਉਹਨੂੰ ਢੱਕਣ ਲਈ ਜਿਹੜੀ ਝੂਠੀ ਬਿਆਨਬਾਜ਼ੀ ਕੀਤੀ ਜਾਖੜ ਸਾਹਿਬ ਨੇ, ਜਿਹੜਾ ਦੁਨੀਆ ਭਰ ਦੇ ਕਰੋੜਾਂ ਪੰਜਾਬੀਆਂ ਦੇ ਸਾਹਮਣੇ ਝੂਠ ਮਾਰਿਆ ਗਿਆ ਕਿ ਇਹ ਝਾਕੀ ਤਾਂ ਰਿਜੈਕਟਡ ਹੋਈ ਹੈ ਪੰਜਾਬ ਦੀ ਕਿਉਂਕਿ ਉਹਦੇ ਤੇ ਸਰਦਾਰ ਭਗਵੰਤ ਸਿੰਘ ਮਾਨ ਜੀ ਦੀ ਤਸਵੀਰ ਸੀਗੀ, ਅਰਵਿੰਦ ਕੇਜਰੀਵਾਲ ਜੀ ਦੀ ਤਸਵੀਰ ਸੀਗੀ, ਇਸ ਕਰਕੇ ਮਤਲਬ ਜਿਹੜਾ ਉਹਨੂੰ ਰਿਜੈਕਟ ਕੀਤਾ ਗਿਆ। ਉਸ ਤੋਂ ਬਾਅਦ ਮੁੱਖ ਮੰਤਰੀ ਸਾਹਿਬ ਨੇ ਲੁਧਿਆਣੇ ਦੇ ਵਿੱਚ ਸਰਦਾਰ ਭਗਵੰਤ ਸਿੰਘ ਮਾਨ ਜੀ ਨੇ ਸੁਨੀਲ ਜਾਖੜ ਜੀ ਨੂੰ ਚੈਲੰਜ ਕੀਤਾ ਕਿ ਉਹ ਸਾਬਤ ਕਰਨ ਕਿ ਉਹਨਾਂ ਦੀ ਜਾਂ ਅਰਵਿੰਦ ਕੇਜਰੀਵਾਲ ਜੀ ਦੀ ਕਿਤੇ ਕੋਈ ਫੋਟੋ ਸੀਗੀ। ਉਹਨਾਂ ਨੇ ਉਸ ਦਿਨ ਵੀ ਕਿਹਾ ਕਿ ਸੁਨੀਲ ਜਾਖੜ ਦੇ ਝੂਠ ਮਾਰਿਆ। ਸੀਐਮ ਸਾਹਿਬ ਨੇ ਇੱਥੋਂ ਤੱਕ ਕਿਹਾ ਕਿ ਮੈਂ ਰਾਜਨੀਤੀ ਛੱਡ ਦੂੰਗਾ ਜੇ ਸਾਬਤ ਹੋ ਜੇ, ਜੇ ਨਹੀਂ ਤੇ ਸੁਨੀਲ ਜਾਖੜ ਜੀ ਰਾਜਨੀਤੀ ਛੱਡਣ, ਅਸਤੀਫਾ ਦੇਣ। ਸੋ ਅੱਜ ਜਿਹੜੀ ਮੈਂ ਚਿੱਠੀ ਤੁਹਾਨੂੰ ਦਿਖਾ ਰਿਹਾ, ਰੱਖਿਆ ਮੰਤਰਾਲੇ ਨੇ ਅੱਜ ਜਿਹੜੀ ਚਿੱਠੀ ਜਾਰੀ ਕੀਤੀ ਹੈ, ਜਿਹੜੀਆਂ ਉਹਨਾਂ ਨੇ ਅੱਜ ਚੀਜ਼ਾਂ ਇਸ ਚੀਜ਼ ਨੂੰ ਕਿਉਂ ਨਹੀਂ ਝਾਕੀ ਜਿਹੜੀ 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 ਸਟੇਟ ਦੀ ਦਿਖਾਈ ਉਹਨਾਂ ਨੂੰ ਲਿਖ ਕੇ ਭੇਜਿਆ, ਇਹਦੇ ਵਿੱਚ ਮੈਂ ਜਾਖੜ ਸਾਹਿਬ ਨੂੰ ਕਹਿਣਾ ਚਾਹੁੰਦਾ ਕਿ ਜਿਹੜਾ ਤੁਸੀਂ ਝੂਠ ਬੋਲਿਆ ਸੀਗਾ ਉਹ ਝੂਠ ਇਹਦੇ ਵਿੱਚ ਕਿਤੇ ਦਰਜ ਨਹੀਂ ਹੈ। ਕਿਤੇ ਵੀ ਝਾਕੀ ਨੂੰ ਰਿਜੈਕਟ ਕਰਨ ਦਾ ਕਾਰਨ ਇਹ ਨਹੀਂ ਲਿਖਿਆ ਕਿ ਭਗਵੰਤ ਮਾਨ ਜੀ ਦੀ ਫੋਟੋ ਕਰਕੇ ਰਿਜੈਕਟ ਕੀਤੀ ਜਾਂ ਅਰਵਿੰਦ ਕੇਜਰੀਵਾਲ ਜੀ ਦੀ ਫੋਟੋ ਕਰਕੇ ਰਿਜੈਕਟ ਕੀਤੀ ਆ। ਇਸ ਕਰਕੇ ਮੈਂ ਸਭ ਤੋਂ ਪਹਿਲਾਂ ਸੁਨੀਲ ਜਾਖੜ ਨੂੰ ਇਹ ਕਹੂੰਗਾ ਕਿ ਪੂਰੇ ਦੁਨੀਆ ਦੇ ਪੰਜਾਬੀਆਂ, ਦੁਨੀਆ ਭਰ ਵਿੱਚ ਵੱਸਦੇ ਪੰਜਾਬੀਆਂ ਤੋਂ ਮਾਫੀ ਮੰਗਣ ਜਿਹੜਾ ਉਹਨਾਂ ਨੇ ਝੂਠ ਬੋਲਿਆ, ਔਰ ਜਿਹੜਾ ਉਹ ਬੀਜੇਪੀ ਤੇ ਕੇਂਦਰ ਦਾ ਹਮੇਸ਼ਾ ਦੀ ਤਰ੍ਹਾਂ, ਮੈਂ ਕਈ ਵਾਰ ਕਿਹਾ ਕਿ ਪਿਛਲੇ ਪੰਜਾਹ ਸਾਲ ਤੋਂ ਕਈ ਵਾਰ ਪੰਜਾਬ ਨਾਲ ਕੇਂਦਰ ਸਰਕਾਰਾਂ ਨੇ ਵਿਤਕਰਾ ਕੀਤਾ, ਚਾਹੇ ਉਹ ਕਾਂਗਰਸ ਦੀ ਚਾਹੇ ਉਹ ਬੀਜੇਪੀ ਦੀ ਹੈ। ਜਦੋਂ ਵੀ ਕੇਂਦਰ ਵਿਤਕਰਾ ਕਰਦਾ ਤੇ ਜਾਖੜ ਦਾ ਪਰਿਵਾਰ ਦਿੱਲੀ ਦੇ ਨਾਲ ਖੜ ਜਾਂਦਾ, ਪੰਜਾਬ ਦੇ ਨਾਲ ਖੜਨ ਦੀ ਬਜਾਏ। ਅੱਜ ਜਿਹੜਾ ਇਸ਼ੂ ਹੈ ਕਿ ਅੱਜ ਸ਼ਹੀਦ ਆਜ਼ਮ ਭਗਤ ਸਿੰਘ ਨੂੰ, ਕਰਤਾਰ ਸਰਾਭੇ ਨੂੰ, ਊਧਮ ਸਿੰਘ ਜੀ ਨੂੰ ਆ ਜਿਹੜੀ ਥਾਂ ਤੇ ਖੜੇ ਆ, ਜਲਿਆਂਵਾਲੇ ਬਾਗ ਦੇ ਸ਼ਹੀਦਾਂ ਦੀ ਯਾਦਗਾਰ ਦੇ ਥੱਲੇ ਖੜੇ ਆ, ਜਲਿਆਂਵਾਲਾ ਬਾਗ ਹੈ ਜਿੱਥੇ ਆਪਾਂ ਖੜੇ ਆ, ਸਾਰੇ ਇਹਨਾਂ ਨੂੰ ਕਿਉਂ ਨਹੀਂ ਦਿਖਾਉਣਾ? ਇਹਨਾਂ ਨੂੰ ਨਾ ਦਿਖਾਉਣ ਦਾ ਜਿਹੜਾ ਬੀਜੇਪੀ ਨੇ, ਜਿਹੜਾ ਅਸੀਂ ਕਹਿੰਦੇ ਆ, ਜਿਹੜਾ ਸੀਐਮ ਸਾਹਿਬ ਕਹਿੰਦੇ ਆ, ਮਾਨ ਸਾਹਿਬ ਕਹਿੰਦੇ ਆ ਕਿ ਬੀਜੇਪੀ ਨੇ ਪੋਲੀਟੀਕਲ ਵਿਤਕਰਾ ਕੀਤਾ ਪੰਜਾਬ ਦੇ ਨਾਲ, ਜਿਹੜਾ ਪਿਛਲੇ ਡੇਢ ਸਾਲ ਤੋਂ ਜਾਰੀ ਆ, ਕਦੀ ਗਵਰਨਰ ਦੇ ਰਾਹੀਂ, ਕਦੀ ਸਾਡੇ ਫੰਡ ਰੋਕਦੇ ਆ, ਕਦੀ ਕੁਝ ਕਰਦੇ ਆ।
ਇਸ ਕਰਕੇ ਮੈਂ ਇੱਥੇ ਇਹ ਚਿੱਠੀ ਲੈ ਕੇ ਆਇਆ। ਉਹਨਾਂ ਨੇ ਪੜ੍ਹ ਲਈ ਹੋਊਗੀ ਇਹ ਚਿੱਠੀ, ਜਾਖੜ ਸਾਹਿਬ ਕੋਲ ਵੀ ਆ ਗਈ ਹੋਊਗੀ, ਉਹਨਾਂ ਨੂੰ ਹੁਣ ਆਪਣੇ ਆਪ ਤੇ ਸ਼ਰਮ ਆਉਂਦੀ ਹੋਊਗੀ। ਮੈਂ ਪਰਸੋਂ ਵੀ ਕਿਹਾ ਸੀ ਕਿ ਪੰਜਾਬ ਦੀ ਧਰਤੀ ਤੇ ਇਦਾਂ ਦੇ ਲੀਡਰ ਹੋਏ ਜਿਹੜੇ ਪੰਜਾਬ ਦੇ ਨਾਲ ਖੜ੍ਹਨ ਦੀ ਬਜਾਏ ਕੇਂਦਰ ਸਰਕਾਰ ਦੀਆਂ ਨਾਕਾਮੀਆਂ ਤੇ ਕੇਂਦਰ ਸਰਕਾਰ ਦੇ ਧੱਕੇਸ਼ਾਹੀਆਂ ਦੇ ਉੱਤੇ ਪਰਦਾ ਪਾਉਂਦੇ ਆ। ਸੋ ਮੇਰੇ ਕਹਿਣ ਦਾ ਭਾਵ ਇਹ ਹੈ ਕਿ ਕੇਂਦਰ ਨੇ ਵਿਤਕਰਾ ਕੀਤਾ, ਫਿਰ ਦੁਬਾਰਾ ਤੁਹਾਨੂੰ ਮੈਂ ਕਹਿਣ ਲੱਗਾ। ਔਰ ਅੱਜ ਜਿਹੜੀ ਉਹਨਾਂ ਨੇ ਗੱਲ ਕਹੀ ਕਿ ਜੀ ਜਿਹੜੀ ਜਿਹੜੀ ਸਟੇਟ ਦੀਆਂ ਮਤਲਬ ਰਿਜੈਕਟ ਹੋ ਗਏ, ਜਿਹੜੀ ਜਿਹੜੀ ਸਟੇਟ ਜਿਹਦੀਆਂ ਝਾਕੀਆਂ ਪਰੇਡ 'ਚ ਨਹੀਂ ਗਈਆਂ, ਉਹਦੀਆਂ ਝਾਕੀਆਂ ਜਿਹੜੀਆਂ ਅਸੀਂ ਲਾਲ ਕਿਲੇ ਤੇ ਇੱਧਰ ਉੱਧਰ ਦਿਖਾਵਾਂਗੇ। ਸਰ, ਸੀਐਮ ਸਾਹਿਬ ਨੇ ਵੀ ਕਲੀਅਰ ਕੀਤਾ, ਬਿਲਕੁਲ ਸਾਨੂੰ ਮਨਜ਼ੂਰ ਨਹੀਂ। ਅਸੀਂ ਆਪਣੇ ਸ਼ਹੀਦਾਂ ਨੂੰ, ਅਸੀਂ ਕਰਤਾਰ ਸਿੰਘ ਸਰਾਭੇ ਨੂੰ, ਸ਼ਹੀਦ ਆਜ਼ਮ ਭਗਤ ਸਿੰਘ ਨੂੰ, ਲਾਲਾ ਲਾਜਪਤ ਰਾਏ ਜੀ ਨੂੰ, ਤੇ ਆ ਜਿਹੜੇ ਜਲਿਆਂਵਾਲੇ ਬਾਗ ਦੇ ਸ਼ਹੀਦ ਨੇ, ਇਹਨਾਂ ਦੀਆਂ ਝਾਕੀਆਂ ਨੂੰ ਜਿੱਦਾਂ ਉਹ ਕਹਿੰਦੇ ਆ ਕਿ ਏਦਾਂ ਦਿਖਾ ਦਿਖਾ ਦਿਖਾਉਣ ਦਾ ਮੌਕਾ ਦਿਆਂਗੇ, ਸਰ ਬਿਲਕੁਲ ਨਹੀਂ ਦਿਆਂਗੇ। ਅਸੀਂ ਉਹਨਾਂ ਦੀ ਇਹ ਗੱਲ ਮੰਨਣ ਲਈ ਤਿਆਰ ਨਹੀਂ। ਸਾਡਾ ਪਹਿਲਾਂ ਰਿਜੈਕਟ ਕੀਤਾ, ਰਿਜੈਕਟ ਕਰਕੇ ਹੁਣ ਕਹਿੰਦੇ ਜੀ ਤੁਹਾਨੂੰ ਇਹ ਮੌਕਾ ਦੇ ਦਿਆਂਗੇ। ਕੱਲ ਵੀ ਜਿਹੜੇ ਕੇਂਦਰ ਦੇ ਇੱਕ ਮੰਤਰੀ ਨੇ ਕਿਹਾ, ਅੱਜ ਚਿੱਠੀ ਦੇ ਵਿੱਚ ਵੀ ਅੱਜ ਤੁਸੀਂ ਪੜ੍ਹਿਆ ਹੋਣਾ। ਸੋ ਸਾਨੂੰ ਇਹ ਬਿਲਕੁਲ ਮਨਜ਼ੂਰ ਨਹੀਂ। ਅਸੀਂ ਆਪਣੇ ਸ਼ਹੀਦਾਂ ਦਾ ਇਦਾਂ ਜਿਹੜਾ ਅਪਮਾਨ ਨਹੀਂ ਹੋਣ ਦਿਆਂਗੇ। ਆਪਣੇ ਸ਼ਹੀਦਾਂ ਦਾ ਸਤਿਕਾਰ ਕਰਦੇ ਹਾਂ। ਆਪਣੇ ਸ਼ਹੀਦਾਂ ਦੀਆਂ ਇਹ ਜਿਹੜੀਆਂ ਝਲਕੀਆਂ ਅਸੀਂ ਛੱਬੀ ਜਨਵਰੀ ਨੂੰ ਖੁਦ ਪੰਜਾਬ ਵਿੱਚ ਹੀ ਦਿਖਾਵਾਂਗੇ, ਜਿੱਦਾਂ ਸੀਐਮ ਸਾਹਿਬ ਨੇ ਕਿਹਾ ਕਿ ਦਿੱਲੀ ਪੰਜਾਬ ਭਵਨ ਦੇ ਬਾਹਰ ਵੀ ਅਸੀਂ ਦਿਖਾਵਾਂਗੇ। ਸੋ ਮੈਂ ਇੱਥੇ ਤਾਂ ਆਇਆ ਕਿ ਜਾਖੜ ਸਾਹਿਬ ਨੂੰ ਤੁਰੰਤ ਜਿਹੜੀ ਆ ਸਾਰੇ ਸਾਰੇ ਵਰਲਡ ਦੇ ਪੰਜਾਬੀਆਂ ਨੂੰ, ਵਰਲਡ ਦੇ ਪੰਜਾਬੀਆਂ ਕੋਲ ਮਾਫੀ ਮੰਗਣੀ ਚਾਹੁੰਦਾ। ਮੈਂ ਵਰਲਡ ਦੇ ਪੰਜਾਬੀਆਂ ਨੂੰ ਇਹ ਗੱਲ ਕਹਿਣੀ ਚਾਹੁੰਦਾ ਕਿ ਜਿੱਦਾਂ ਕਾਂਗਰਸ ਲਗਾਤਾਰ ਪੰਜਾਬ ਨਾਲ ਵਿਤਕਰਾ ਕਰਦੀ ਆ ਰਹੀ ਹੈ, ਇਸੇ ਤਰ੍ਹਾਂ ਹੀ ਮੈਂ ਫੇਰ ਬਾਰ-ਬਾਰ ਇਹ ਸ਼ਬਦ ਕਹਿੰਦਾ ਕਿ ਜਿਹੜਾ ਡੇਢ ਸਾਲ ਦਿੱਲੀ ਦੀਆਂ ਸੜਕਾਂ ਉੱਤੇ ਪੰਜਾਬ ਦੇ ਕਿਸਾਨਾਂ ਨੇ ਦੇਸ਼ ਦੇ ਕਿਸਾਨਾਂ ਨਾਲ ਰਲ ਕੇ ਜਿਹੜਾ ਅੰਦੋਲਨ ਕੀਤਾ ਔਰ ਜਿਹੜਾ ਮੋਦੀ ਸਰਕਾਰ ਨੂੰ ਝੁਕਾਇਆ, ਕਾਲੇ ਕਾਨੂੰਨ ਜਿਹੜੇ ਪੰਜਾਬ ਦੀ ਸਾਡੀ ਧਰਤੀ ਮੱਲਣ ਲਈ ਜਿਹੜੇ ਲੈ ਕੇ ਆਏ ਸੀਗੇ, ਉਹ ਕਿੜ ਕੱਢਣ ਵਾਸਤੇ ਸਾਨੂੰ ਬਾਰ-ਬਾਰ ਜਲੀਲ ਕੀਤਾ ਜਾਂਦਾ, ਬਾਰ-ਬਾਰ ਸਾਨੂੰ ਜਿਹੜਾ ਹਰ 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 ਫਰੰਟ ਦੇ ਉੱਤੇ ਜਿਹੜਾ ਸਾਡੇ ਨਾਲ ਵਿਤਕਰਾ ਕਰਦੇ ਆ। ਅਸੀਂ ਆਪਣੇ ਪੈਰਾਂ ਤੇ ਖੜੇ ਆ। ਸਾਡੇ ਮਾਨਯੋਗ ਮੁੱਖ ਮੰਤਰੀ ਸਰਦਾਰ ਭਗਵੰਤ ਸਿੰਘ ਮਾਨ ਜੀ, ਉਹਨਾਂ ਦੀ ਸਰਕਾਰ, ਅਸੀਂ ਤੈਅ ਸਾਡਾ ਜੀ ਅਸੀਂ ਆਪਣੇ ਸ਼ਹੀਦਾਂ ਦਾ ਅਪਮਾਨ ਨਹੀਂ ਹੋਣ ਦਿਆਂਗੇ, ਭਾਵੇਂ ਜੋ ਮਰਜ਼ੀ ਕਰ ਲੈਣ, ਉਹ ਜਿੱਦਾਂ ਮਰਜ਼ੀ ਕਰ ਲੈਣ ਸਰ, ਉਹ ਝਾਕੀ ਨਾ ਕੱਢਣ ਦੇਣ। ਪਰ ਮੈਂ ਦਿੱਲੀ ਦੇ ਹਾਕਮਾਂ ਨੂੰ ਕਹਿਣਾ ਚਾਹੁੰਦਾ ਕਿ ਤੁਸੀਂ ਪੂਰੇ ਭਾਰਤ ਵਾਸੀਆਂ ਦੇ ਪੂਰੇ ਦੁਨੀਆ ਭਰ ਦੇ ਪੰਜਾਬੀਆਂ ਦੇ ਦਿਲਾਂ ਵਿੱਚੋਂ ਸ਼ਹੀਦ ਆਜ਼ਮ ਭਗਤ ਸਿੰਘ ਨੂੰ ਨਹੀਂ ਕੱਢ ਸਕਦੇ, ਕਰਤਾਰ ਸਰਾਭੇ ਨੂੰ ਨਹੀਂ ਕੱਢ ਸਕਦੇ, ਊਧਮ ਸਿੰਘ ਨੂੰ ਨਹੀਂ ਕੱਢ ਸਕਦੇ। ਤੁਸੀਂ ਇਹਨਾਂ ਮਹਾਨ ਸ਼ਹੀਦਾਂ ਨੂੰ, ਜਲਿਆਂਵਾਲੇ ਬਾਗ ਦੇ ਸ਼ਹੀਦਾਂ ਨੂੰ ਨਹੀਂ ਕੱਢ ਸਕਦੇ। ਸਾਡੀ ਵਿਰਾਸਤ ਤੁਸੀਂ ਕਦੀ ਨਹੀਂ ਕੱਢ ਸਕਦੇ। ਜਿਹੜਾ ਪੰਜਾਬ ਹੈ, ਇਹ ਭਾਰਤ ਦੇਸ਼ ਦਾ ਦਿਲ ਹੈ। ਇਸ ਕਰਕੇ ਪੰਜਾਬ ਨੂੰ ਇਗਨੋਰ ਕਰਨਾ ਬੀਜੇਪੀ ਨੂੰ ਬਹੁਤ ਮਹਿੰਗਾ ਪਊਗਾ। ਔਰ ਜਿਹੜਾ ਝੂਠ ਜਾਖੜ ਨੇ ਮਾਰਿਆ, ਉਹ ਜਾਖੜ ਨੂੰ ਹੁਣੇ ਲੋਕ ਸਭਾ ਦੀਆਂ ਇਲੈਕਸ਼ਨਾਂ ਆ ਜਾਣੀਆਂ, ਉਸ ਝੂਠ ਦਾ ਖਮਿਆਜਾ ਜਿਹੜਾ ਪੰਜਾਬ ਦੇ ਲੋਕ ਉਹਨੂੰ ਉਹਦਾ ਖਮਿਆਜਾ ਹੁਣੇ ਜਿਹੜਾ ਭੁਗਤਾ ਕੇ ਦੱਸਣਗੇ ਕਿ ਕੀ ਹੁੰਦਾ ਝੂਠ ਮਾਰਦਾ। ਤੁਸੀਂ ਬਹੁਤ ਝੂਠ ਮਾਰਿਆ ਜਾਖੜ ਸਾਹਿਬ, ਤੁਸੀਂ ਝੂਠ ਦੇ ਰਿਕਾਰਡ ਤੋੜਦੇ, ਇੱਕ ਨਹੀਂ ਬਾਰ-ਬਾਰ ਮਾਰਦੇ ਹੋ। ਪਰ ਸਰ, ਜਿੱਥੋਂ ਸਿਆਸਤ ਕਰਦੇ ਹੋ, ਆਪਣੇ ਆਪ ਨੂੰ ਪੰਜਾਬ ਦੇ ਲੀਡਰ ਕਹਿੰਦੇ ਹੋ, ਕਦੀ ਪੰਜਾਬ ਦੇ ਪੁੱਤ ਦੇ ਬਣ ਕੇ ਦਿਖਾਓ, ਕਦੀ ਪੰਜਾਬ ਦੇ ਨਾਲ ਹਾਰਾ ਨਾਰਾ ਤੇ ਮਾਰੋ। ਤੁਹਾਨੂੰ ਨਹੀਂ ਦੇਖਦਾ ਜਦੋਂ ਸਾਡੇ ਫੰਡ ਰੋਕਦੇ ਆ, ਜਿਹੜੇ ਸਾਡੇ ਫੰਡ ਡੱਕਦੇ ਆ, ਆਰਡੀਐਫ ਦਾ ਪੈਸਾ ਡੱਕਦੇ ਆ, ਪੰਜਾਬ ਦੇ ਸੜਕਾਂ ਬਣਦੀਆਂ, ਲਿੰਕ ਰੋਡਾਂ ਬਣਦੀਆਂ, ਉਹ ਕਿਸਾਨਾਂ ਦੀਆਂ ਬਣਦੀਆਂ, ਪਿੰਡਾਂ ਦੇ ਵਿੱਚ ਮਜ਼ਦੂਰ ਰਹਿੰਦੇ, ਕਿਸਾਨ ਰਹਿੰਦੇ ਆ, ਉਹਨਾਂ ਦੀਆਂ ਬਣਦੀਆਂ। ਸਰ, ਕਦੀ ਹਾਰਾ ਨਾਰਾ ਮਾਰਿਆ ਤੁਸੀਂ? ਕਦੀ ਕਿਹਾ ਕਿ ਫੰਡ ਦਿਓ? ਜਿਹੜੀ ਵੀ ਵਿਤਕਰਾ ਕਰਦੇ ਹੋ ਤੁਸੀਂ, ਉੱਤੇ ਝੂਠ ਤੇ ਪਰਦਾ ਪਾਉਣ ਦੀ ਕੋਸ਼ਿਸ਼ ਕਰਦੇ ਹੋ। ਸੋ ਤੁਹਾਡਾ ਝੂਠ ਜਿਹੜਾ ਚਿੱਠੀ ਦੇ ਰਾਹੀਂ ਫੜਿਆ ਗਿਆ। ਔਰ ਮੈਂ ਦੁਨੀਆ ਭਰ ਦੇ ਪੰਜਾਬੀਆਂ ਨੂੰ ਕਹਿਣਾ ਚਾਹੁੰਦਾ ਕਿ ਸੁਨੀਲ ਜਾਖੜ ਨੇ ਝੂਠ ਮਾਰ ਕੇ ਸਾਡੇ ਵੱਡੇ ਮਹਾਨ ਸ਼ਹੀਦਾਂ ਦਾ ਜਿਹੜਾ ਅਪਮਾਨ ਕੀਤਾ, ਜਿਹੜੀ ਚੀਜ਼ ਅਸੀਂ ਨਹੀਂ ਬਰਦਾਸ਼ਤ ਕਰਾਂਗੇ।
ਧਾਲੀਵਾਲ ਸਾਹਿਬ, ਕਾਰਨ ਕੀ ਸਮਝਦੇ ਦੂਸਰੀ ਵਾਰ ਪੰਜਾਬ ਦੀ ਝਾਕੀ ਰੱਦ ਹੋਈ?
ਨਹੀਂ ਜੀ, ਕਾਰਨ ਇਹ ਪੋਲੀਟੀਕਲ ਕਾਰਨ, ਰਾਜਨੀਤਿਕ ਕਾਰਨ ਆ। ਔਰ ਇੱਕ ਜਿਹੜਾ ਜਾਖੜ ਨੇ ਪਹਿਲਾਂ ਕਿਹਾ ਪਰਸੋਂ ਤੋਂ ਜਦੋਂ ਉਹਨੇ ਪੀਸੀ ਕੀਤੀ ਕਿ ਨੌ ਵਾਰ ਰਿਜੈਕਟ ਹੋਇਆ, ਜੇ ਨੌ ਵਾਰ ਰਿਜੈਕਟ ਕੀਤਾ ਗਿਆ ਤਾਂ ਇਹ ਕੀ ਕਰਦੇ ਸੀ ਪੰਜਾਬ ਦੇ ਲੀਡਰ? ਕਿੱਥੇ ਗਏ ਸੀ ਉਦੋਂ? ਕੈਪਟਨ ਅਮਰਿੰਦਰ ਸਿੰਘ ਕਿੱਥੇ ਸੀ? ਬਾਦਲ ਸਾਹਿਬ ਕਿੱਥੇ ਸੀ? ਜਿਹੜੀ ਜਿਹੜੀ ਅੱਜ ਬੀਜੇ ਉਦੋਂ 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 ਸੁਨੀਲ ਜਾਖੜ ਜੀ ਕਾਂਗਰਸ ਦੇ ਨਾਲ ਸੀਗੇ, ਅੱਜ ਬੀਜੇਪੀ ਦੇ ਨਾਲ ਨੇ। ਬੀਜੇਪੀ ਦੇ ਅਕਾਲੀ ਦਲ ਦੀ ਕੋਲੀਸ਼ਨ ਸਰਕਾਰ ਰਹੀ ਹੈ, ਇਹ ਕਿੱਥੇ ਸੀਗੇ? ਕਿਉਂ ਨਹੀਂ ਇਹਨਾਂ ਆਵਾਜ਼ ਉਠਾਈ ਕਿ ਸਾਡੀਆਂ ਝਲਕੀਆਂ ਕਿਉਂ ਨਹੀਂ ਦਿਖਾਉਂਦੇ? ਅੱਜ ਅੱਜ ਜਿਹੜੀ ਆਵਾਜ਼ ਉਠਾਈ ਉਸ ਪੰਜਾਬ ਦੇ ਮਾਨਯੋਗ ਮੁੱਖ ਮੰਤਰੀ ਸਰਦਾਰ ਭਗਵੰਤ ਸਿੰਘ ਮਾਨ ਨੇ ਉਠਾਈ, ਜਿਹੜੀ ਇਹਨਾਂ ਨੂੰ ਹੁਣ ਚਿੜ ਲੱਗਦੀ ਹੈ, ਜਿਹੜੀ ਇਹਨਾਂ ਨੂੰ ਲੱਗਦਾ ਕਿ ਇਹ ਤਾਂ ਜੀ ਉੱਦਾਂ ਹੀ ਹੈ। ਸੋ ਇਹ ਇੱਕ ਵਿਤਕਰਾ ਸਰ, ਜਿੱਥੇ ਜਿੱਥੇ ਵੀ ਅੱਜ ਤੁਸੀਂ ਲਿਸਟ ਪੜ੍ਹੋ ਉਹਨਾਂ ਦੀ, ਬੰਗਾਲ, ਪੰਜਾਬ ਤੋਂ ਬਾਅਦ ਬੰਗਾਲ ਨੇ ਸਭ ਤੋਂ ਵੱਧ ਕੁਰਬਾਨੀਆਂ ਕੀਤੀਆਂ, ਬੰਗਾਲ ਵੀ ਜਿਹੜਾ ਉਹਨੂੰ ਵੀ ਰਿਜੈਕਟ ਕਰਤਾ। ਜਿੱਥੇ ਜਿੱਥੇ ਬੀਜੇਪੀ ਦੀਆਂ ਸਰਕਾਰਾਂ ਨਹੀਂ ਗਈਆਂ, ਉੱਥੇ ਹਰ ਕਿਸਮ ਦਾ ਧੱਕਾ ਕਰਦੇ ਆ। ਸਾਡੇ ਨਾਲ ਇਹ ਪੋਲੀਟੀਕਲ ਧੱਕਾ ਹੋਇਆ ਪੰਜਾਬ ਦੇ ਨਾਲ, ਪਰ ਅਸੀਂ ਆਪਣੇ ਸ਼ਹੀਦਾਂ ਦਾ ਅਪਮਾਨ ਨਹੀਂ ਹੋਣ ਦਿਆਂਗੇ। ਆਪਣੇ ਸ਼ਹੀਦਾਂ ਨੂੰ ਪੂਰੀ ਦੁਨੀਆ ਦੇ ਪੂਰੀ ਦੁਨੀਆ ਜਾਣਦੀ ਹੈ। ਸ਼ਹੀਦ ਆਜ਼ਮ ਭਗਤ ਸਿੰਘ ਨੂੰ ਲੋਕਾਂ ਦੇ ਦਿਲਾਂ ਚੋਂ ਨਹੀਂ ਕੱਢਿਆ ਜਾ ਸਕਦਾ, ਭਾਵੇਂ ਜੋ ਮਰਜ਼ੀ ਹੋ ਜਾਏ। ਅਸੀਂ ਉਹਨਾਂ ਦੀਆਂ ਝਾਕੀਆਂ ਜਿਹੜੀਆਂ ਖੁਦ ਦਿਖਾਵਾਂਗੇ, ਖੁਦ ਅਸੀਂ ਪ੍ਰਬੰਧ ਕਰਦੇ।